ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹਾਂ TOP 20 ਖਬਰਾਂ ਨੂੰ ਲੈ ਕੇ। ਜਾਣਾਂਗੇ ਦੇਸ਼ ਵਿਦੇਸ਼ ਦਾ ਹਾਲ ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਨਜ਼ਰ ਮੁੱਖ ਸੁਰਖੀਆਂ ਤੇ।
ਸੁਖਬੀਰ ਬਾਦਲ ਵੱਲੋਂ ਮੈਂਬਰਸ਼ਿਪ ਡਰਾਈਵ ਸ਼ੁਰੂ, Online ਚੁਣੀ ਜਾਏਗੀ ਯੂਥ ਅਕਾਲੀ ਦਲ ਦੀ ਟੀਮ। ਅਕਾਲੀ ਦਲ 'ਚ ਹੁਣ ਨਹੀਂ ਚੱਲੇਗੀ ਸਿਫਾਰਿਸ਼, ਕੀਤੇ ਵੱਡੇ ਬਦਲਾਅ। 5999 ਅਧਿਆਪਕਾਂ ਦੀ ਭਰਤੀ ਨੂੰ ਲੈ ਕੇ ਵੱਡੀ ਖਬਰ। ਹਾਈ ਕੋਰਟ ਵੱਲੋਂ Punjab ਸਰਕਾਰ ਦੀ ਦਲੀਲ ਖਾਰਿਜ, 5994 ETT ਟੀਚਰਾਂ ਦੀ ਭਰਤੀ ਤੇ ਰੋਕ ਹਟਾਉਣ ਤੋਂ ਕੀਤਾ ਇਨਕਾਰ। Punjab 'ਚ ਪਰਾਲੀ ਪ੍ਰਬੰਧਨ ਮਸ਼ੀਨਾਂ ਖਰੀਦਣ 'ਚ ਹੋਇਆ 140 ਕਰੋੜ ਦਾ ਘਪਲਾ, ਕੇਂਦਰ ਸਰਕਾਰ ਨੇ ਰੋਕੀ ਸਬਸਿਡੀ। ਸੁਖਪਾਲ ਖਹਿਰਾ ਦੀਆਂ ਵਧੀਆਂ ਮੁਸ਼ਕਲਾਂ, ਹਾਈ ਕੋਰਟ ਤੋਂ ਨਹੀਂ ਮਿਲੀ ਰਾਹਤ, ਸੁਣਵਾਈ 17 ਨਵੰਬਰ ਤੱਕ ਹੋਈ ਮੁਲਤਵੀ। ਬਠਿੰਡਾ 'ਚ ਟੈਟੂ ਬਣਾਉਣ ਜਾ ਰਹੇ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ, ਸਿਰ ਤੇ ਲੱਤਾਂ 'ਚ ਮਾਰੀਆਂ ਸੱਟਾਂ, ਹਾਲਤ ਗੰਭੀਰ। ਜਲੰਧਰ ਕੈਂਟ 'ਚ ਫੌਜ ਦੀ ਭਰਤੀ ਰੈਲੀ 12 ਦਸੰਬਰ ਤੋਂ, ਉਮੀਦਵਾਰਾਂ ਨੂੰ ਐਡਮਿਟ ਕਾਰਡ ਈਮੇਲ ਆਈਡੀ ਤੇ ਹੋਏ ਜਾਰੀ। ਜਲੰਧਰ ਤੋਂ ਦੁਖਦਾਈ ਖਬਰ, ਸਕੂਲ 'ਚ 15 ਸਾਲਾ ਵਿਦਿਆਰਥੀ ਦੀ ਹੋਈ ਮੌਤ, ਪ੍ਰਾਰਥਨਾ ਸਭਾ ਮਗਰੋਂ ਕਲਾਸ 'ਚ ਜਾਂਦੇ ਸਮੇਂ ਆਇਆ ਹਾਰਟ ਅਟੈਕ। ਮੋਹਾਲੀ 'ਚ ਟਿੱਪਰ ਨੇ ਦੋ ਮੋਟਰਸਾਈਕਲਾਂ ਨੂੰ ਪਿੱਛੋਂ ਮਾਰੀ ਟੱਕਰ, ਹਾਦਸੇ 'ਚ ਮਾਂ ਤੇ 2.5 ਸਾਲਾ ਬੱਚੇ ਦੀ ਹੋਈ ਮੌਤ। Punjab ਅਤੇ ਹਰਿਆਣਾ ਹਾਈ ਕੋਰਟ ਦਾ ਅਹਿਮ ਫੈਸਲਾ, ਵਿਆਹੇ ਬੰਦੇ ਦਾ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿਣਾ ਦੂਜੇ ਵਿਆਹ ਵਰਗਾ ਅਪਰਾਧ। ਚੰਡੀਗੜ੍ਹ 'ਚ ਆਈਏਐਸ ਦੇ ਘਰ ਤੇ ਹੋਈ ਗੋਲੀਬਾਰੀ ਦਾ ਨਹੀਂ ਮਿਲਿਆ ਕੋਈ ਸੁਰਾਗ, 48 ਘੰਟੇ ਬਾਅਦ ਵੀ ਪੁਲਿਸ ਦੇ ਹੱਥ ਖਾਲੀ। ਮੋਗਾ 'ਚ ਠੱਗੀ ਦਾ ਮਾਮਲਾ, ਨਕਲੀ ਗਹਿਣੇ ਦੇ ਕੇ 20 ਲੱਖ ਦੀ ਕੀਤੀ ਠੱਗੀ, ਪੁਲਿਸ ਨੇ ਪਤੀ ਪਤਨੀ ਅਤੇ ਦੋ ਅਣਪਛਾਤੇ ਮੁਲਜ਼ਮਾਂ ਖਿਲਾਫ ਕੇਸ ਕੀਤਾ ਦਰਜ। ਡਾਬਰ ਗਰੁੱਪ ਦੇ ਚੇਅਰਮੈਨ ਤੇ ਡਾਇਰੈਕਟਰ ਵੀ ਮਹਾਦੇਵ ਸੱਟਾ ਐਪ ਮਾਮਲੇ 'ਚ ਫਸੇ, FIR 'ਚ ਕੁੱਲ 32 ਲੋਕਾਂ ਦੇ ਨਾਮ ਸ਼ਾਮਲ। ਗੂਗਲ ਤੇ WhatsApp ਦਾ ਨਵਾਂ ਐਲਾਨ, ਲਿਮਟ ਤੋਂ ਬਾਅਦ ਤੁਹਾਨੂੰ ਐਪ ਚੈਟ ਬੈਕਅਪ ਲਈ ਕਰਨਾ ਪਵੇਗਾ ਭੁਗਤਾਨ। 500 ਨਹੀਂ, ਇਹ 10,000 ਕਰੋੜ ਦਾ ਮਾਮਲਾ, ਤੀਜੀ ਵੀਡੀਓ ਨਾਲ ਤੋਮਰ ਦੇ ਬੇਟੇ ਦੀਆਂ ਵਧੀਆਂ ਮੁਸ਼ਕਲਾਂ, ਸਿਰਸਾ ਦਾ ਨਾਂ ਵੀ ਆਇਆ ਸਾਹਮਣੇ। ਮੈਨੂੰ ਸਿੱਖ ਤੇ ਭਾਰਤੀ ਹੋਣ ਤੇ ਮਾਣ, ਇਜ਼ਮਾਮ ਉਲ ਹੱਕ ਦੇ ਵਿਵਾਦਿਤ ਬਿਆਨ ਤੇ ਹਰਭਜਨ ਸਿੰਘ ਨੇ ਪਾਈ ਝਾੜ। ਸੈਮੀਫਾਈਨਲ ਮੁਕਾਬਲੇ ਤੋਂ ਪਹਿਲਾਂ ਮਿਲੀ ਧਮਕੀ, ਵਾਨਖੇੜੇ ਸਟੇਡੀਅਮ 'ਚ ਭਾਰਤ ਬਨਾਮ ਨਿਊਜ਼ੀਲੈਂਡ ਮੈਚ ਦੌਰਾਨ ਹੋ ਸਕਦੀ ਹੈ ਨਾਪਾਕ, ਅਲਰਟ ਮੋਡ 'ਚ ਆਈ ਮੁੰਬਈ ਪੁਲਿਸ। ਰੂਸੀ ਅਦਾਲਤ ਨੇ ਗੂਗਲ ਤੇ ਲਗਾਇਆ ਭਾਰੀ ਜੁਰਮਾਨਾ, ਕੰਪਨੀ ਖਪਤਕਾਰ ਦਾ ਨਿੱਜੀ ਡੇਟਾ ਸਟੋਰ ਕਰਨ 'ਚ ਰਹੀ ਅਸਫਲ। ਇਜ਼ਰਾਈਲ ਹਮਾਸ ਯੁੱਧ ਸ਼ੁਰੂ ਹੋਣ ਤੋਂ ਬਾਅਦ ਗਾਜ਼ਾ 'ਚ ਸੰਯੁਕਤ ਰਾਸ਼ਟਰ ਦੇ ਲਗਭਗ ਮਾਰੇ ਗਏ 102 ਕਰਮਚਾਰੀ, 27 ਹੋਏ ਜ਼ਖਮੀ। ਨਵਾਂ ਸ਼ਹਿਰ ਦੀ ਐਸ਼ਲੀਨ ਨੇ ਆਸਟ੍ਰੇਲੀਆ 'ਚ ਵਧਾਇਆ ਮਾਣ, ਛੋਟੀ ਉਮਰ 'ਚ ਕਿਤਾਬ ਲਿਖਣ ਦਾ ਬਣਾਇਆ ਰਿਕਾਰਡ। ਵਿਸ਼ਵ ਕੱਪ 'ਚ ਖਰਾਬ ਪ੍ਰਦਰਸ਼ਨ ਮਗਰੋਂ ਪਾਕਿਸਤਾਨ ਕ੍ਰਿਕਟ ਬੋਰਡ ਦਾ ਐਲਾਨ, ਪੂਰੀ ਚੋਣ ਕਮੇਟੀ ਕੀਤੀ ਬਰਖਾਸਤ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.